ਲੈ ਦੱਸ, ਹਜੇ ਤੱਕ ਸੁੱਤੀ ਹੋਈ ਐ।
ਹੂੰ ਮੰਮੀ, ਲਾਈਟ ਜਗਾਤੀ। ਓਹੋ।
ਲਾਈਟ ਜਗਾਣੀ ਨਹੀਂ ਤੇ ਏਸੀ ਵੀ ਬੰਦ ਤਾਂ ਕਰਤਾ।
ਏਸੀ ਵੀ ਬੰਦ।
ਦੱਸ, ਬਰਫ਼ ਵਰਗਾ ਕਮਰਾ ਕੀਤਾ ਪਿਆ ਤੂੰ। ਪੁੱਤ, ਉੱਠ ਜਾ, ਤੂੰ ਪੇਕੇ ਸੌਣ ਆਈ ਐ?
ਮੰਮੀ।
ਮਾਂ ਨਾਲ ਦੋ ਘੜੀ ਗੱਲਾਂ ਬਾਤਾਂ ਹੀ ਕਰ ਲੈ।
ਮੰਮੀ, ਕਿੰਨੀ ਗਰਮੀ ਕਰਤੀ, ਏਸੀ ਤਾਂ ਚਲਾ ਦਿਓ ਘੜੀ ਕ। ਇਸ
ਬਾਹਰ ਮੌਸਮ ਦੇਖ ਕਿੱਡਾ ਵਧੀਆ ਹੋਇਆ ਹੈ। ਤੂੰ ਕਹਿੰਦੀ ਸੀ ਬਾਜ਼ਾਰ ਜਾਣਾ ਹੈ, ਚੱਲ ਚਲੀਏ।
ਮੰਮੀ, ਬਾਜ਼ਾਰ ਕੀ ਕਰਨਾ, ਛੱਡੋ ਪਰੇ, ਬਾਜ਼ਾਰ ਨਹੀਂ ਜਾਣਾ।
ਆਪਣੇ ਵਾਸਤੇ ਪੁੱਤ ਸੂਟ ਸਾਟ ਹੀ ਦੇਖ ਲੈ ਕੋਈ।
ਮੰਮੀ, ਮੈਂ ਇਸ ਵਾਰੀ ਸੂਟ ਨਹੀਂ ਲੈਣਾ।
ਫਿਰ ਕੀ ਲੈਣਾ ਤੂੰ?
ਮੰਮੀ, ਵੀਰੇ ਨੂੰ ਕਹਿ ਕੇ ਇਸ ਵਾਰੀ ਨਾ ਏਸੀ ਦਵਾ ਦਿਓ, ਏਸੀ ਲੈਣਾ ਮੈਂ।
ਏਸੀ?
ਕਿੰਨੀ ਗਰਮੀ ਆ ਉੱਥੇ, ਏਸੀ ਲੈ ਦਿਓ, ਫਿਰ ਕੀ ਆ? ਵੀਰੇ ਨੂੰ ਕਹਿ ਦਿਓ, ਆਪ ਵੀ ਤਾਂ ਲਵਾਇਆ ਹੀ ਆ ਵੀਰੇ ਨੇ, ਫਿਰ ਕੀ ਆ? ਇੱਕ ਵਾਰੀ ਕਹਿ ਕੇ ਵੇਖੋ, ਕੁਛ ਤਾਂ ਦੇਣਾ ਹੀ ਆ ਨਾ ਤੁਸੀਂ, ਤੇ ਏਸੀ ਲੈ ਦਿਓ, ਸੂਟ ਮੇਰੇ ਕੋਲ ਬਥੇਰੇ ਪਏ ਆ।
ਚੱਲ ਪੁੱਤ, ਮੈਂ ਗੱਲ ਕਰਦੀ ਆ ਸਰਕਾਰ ਨਾਲ।
ਤਾਂ ਪੁੱਛ ਲਿਓ ਇੱਕ ਵਾਰੀ ਵੀਰੇ ਨੂੰ, ਦ- ਦੇ ਹੀ ਦਊਗਾ, ਫਿਰ ਕੀ ਹੋਇਆ, ਭੈਣ ਆ, ਆਖਰ ਹੱਕ ਆ ਮੇਰਾ ਇਸ ਘਰ ਦੇ ਵਿੱਚ ਪੂਰਾ।
ਲੈ ਦੱਸ, ਹੁਣ ਏਸੀ ਮੰਗੀ ਜਾਂਦੀ ਹੈ। ਮੈਂ ਮੁੰਡੇ ਨੂੰ ਕਿਵੇਂ ਕਵਾਂ? ਉਹਦੇ ਤਾਂ ਵਿਚਾਰੇ ਦੇ ਆਪਣੇ ਹੀ ਬੜੇ ਖਰਚੇ ਐ, ਪਤਾ ਨਹੀਂ ਕਿੱਦਾਂ ਗੁਜ਼ਾਰਾ ਕਰਦਾ ਹੈ।
ਉਹ ਗਰਮੀ ਨੇ ਤਾਂ ਅੱਤ ਕੀਤੀ ਪਈ ਆ। ਉਹ ਤੁਸੀਂ ਮਾਵਾਂ ਧੀਆਂ ਇਦਾਂ ਹੀ ਬੈਠੇ ਹੋ ਇੰਨੀ ਗਰਮੀ 'ਚ? ਏਸੀ ਤਾਂ ਚਲਾ ਲੈਂਦੇ ਘੱਟੋ ਘੱਟ, ਇੰਨੀ ਗਰਮੀ ਆ। ਕੀ ਗੱਲ ਮੰਮੀ, ਤੁਸੀਂ ਏਸੀ ਬੰਦ ਕਰੀ ਬੈਠੇ ਹੋ? ਹਾਏ ਓਏ, ਹੁਣ ਆਂਦੀ ਆ ਹਵਾ। ਨਾਲੇ ਕੀ ਗੱਲ, ਤੁਸੀਂ ਦੋਨੋਂ ਇੱਥੇ ਬੈਠੇ ਹੋ? ਤੁਸੀਂ ਤਾਂ ਬਾਜ਼ਾਰ ਜਾਣਾ ਸੀ, ਗਏ ਕਾਤੇ ਨਹੀਂ?
ਪੁੱਤ, ਬਾਜ਼ਾਰ ਤਾਂ ਜਾਣਾ ਸੀਗਾ, ਪਰ ਬਬਲੀ ਕਹਿੰਦੀ ਮੈਂ ਸੂਟ ਸਾਟ ਕੁਛ ਨਹੀਂ ਲੈਣਾ, ਤਾਂ ਕਰਕੇ ਨਹੀਂ ਗਏ।
ਸੂਟ ਨਹੀਂ ਲੈਣਾ? ਕੀ ਲੈਣਾ ਫਿਰ? ਜੋ ਲੈਣਾ ਉਹ ਲੈ ਦਿਓ। ਦੱਸ ਭੈਣੇ, ਕੀ ਲੈਣਾ ਇਸ ਵਾਰ?
ਇਹ ਕਹਿੰਦੀ ਮੈਨੂੰ ਏਸੀ ਲੈ ਦਿਓ।
ਕੀ ਏਸੀ?
ਆਹੋ ਪੁੱਤ, ਏਸੀ।
ਭੈਣੇ, ਏਸੀ ਦਾ ਮਤਲਬ ਸਮਝਦੀ ਐ? ਉਹ ਮੈਂ ਤਾਂ ਆਪ ਬੜੀ ਮੁਸ਼ਕਲ ਨਾਲ ਕਿਸ਼ਤਾਂ ਤੇ ਲਿਆ। ਕੀ ਦੱਸਾਂ ਹੁਣ ਤੈਨੂੰ ਮੈਂ ਕਿੱਦਾਂ ਕਿਸ਼ਤ ਭਰੂੰਗਾ ਇਹਦੀ। ਪਰ ਕੀ ਕਰੀਏ, ਗਰਮੀ ਬਹੁਤ ਸੀ, ਮੈਂ ਤਾਂ ਲਿੱਤਾ ਮੰਮੀ ਦੀ ਸਿਹਤ ਕਰਕੇ।
ਫਿਰ ਕੀ ਆ ਵੀਰੇ, ਜਿੱਥੇ ਇੱਕ ਕਿਸ਼ਤ ਜਾਂਦੀ ਆ, ਉੱਥੇ ਦੋ ਚੱਲ ਜਾਣਗੀਆਂ।
ਕਿਸ਼ਤਾਂ ਕਹਿਣਾ ਸੌਖਾ ਭੈਣੇ, ਪੈਸੇ ਨਹੀਂ ਸੀਗੇ ਤਾਂ ਹੀ ਆ ਵਿੰਡੋ ਏਸੀ ਲਿੱਤਾ। ਜੇ ਮੇਰੇ ਕੋਲ ਖੁੱਲੇ ਪੈਸੇ ਹੁੰਦੇ ਤਾਂ ਸਪਲਿਟ ਏਸੀ ਨਾ ਲਵਾਉਂਦਾ। ਇਹਦੀ ਕਿਸ਼ਤ ਵੀ ਭਰਨੀ ਬਹੁਤ ਔਖੀ ਐ। ਤੂੰ ਕਹਿੰਨੀ ਐ ਦੂਜੀ ਕਿਸ਼ਤ ਵੀ ਭਰ ਦਾਂਗਾ, ਉਹ ਕਿੱਥੋਂ ਭਰ ਦਾਂਗਾ? ਤੈਨੂੰ ਪਤਾ ਤੇਰੇ ਵਿਆਹ ਤੇ ਜਿਹੜਾ ਸਮਾਨ ਦਿੱਤਾ ਸੀ ਨਾ, ਹਜੇ ਤੱਕ ਤਾਂ ਉਹਦੀਆਂ ਕਿਸ਼ਤਾਂ ਨਹੀਂ ਦਿੱਤੀਆਂ ਗਈਆਂ। ਇਹ ਮਜਬੂਰੀ ਸੀ ਤਾਂ ਲਿੱਤਾ। ਮੰਮੀ ਦੇ ਬੀਪੀ ਹਾਈ ਹੋਣ ਕਰਕੇ ਏਸੀ ਦੀ ਲੋੜ ਸੀ। ਡੈਡੀ ਦੇ ਜਾਣ ਤੋਂ ਬਾਅਦ ਨਾ ਘਰ ਦਾ ਖਰਚਾ ਕਿਵੇਂ ਚਲਾਉਣਾ ਮੈਂ ਹੀ ਜਾਣਦਾ। ਉਹ ਬਹੁਤ ਔਖੀਆਂ ਨੇ ਜ਼ਿੰਮੇਵਾਰੀਆਂ ਸਾਂਭਣੀਆਂ।
ਵੀਰੇ ਬੱਸ ਕਰ, ਭਰਾ ਕਦੇ ਪਿਓ ਨਹੀਂ ਬਣ ਸਕਦੇ। ਜੇ ਅੱਜ ਡੈਡੀ ਹੁੰਦੇ ਨਾ, ਉਹਨਾਂ ਨੇ ਇੱਕ ਅੱਖ ਏਸੀ ਮੇਰੇ ਇੱਥੇ ਲਿਆ ਕੇ ਰੱਖ ਦੇਣਾ ਸੀ ਕੋਲ।
ਕੁੜੀਏ, ਚੁੱਪ ਕਰ ਜਾ ਤੂੰ, ਹੀਰੇ ਵਰਗਾ ਪੁੱਤ ਹੈ ਮੇਰਾ।
ਭੈਣੇ, ਇੱਕ ਗੱਲ ਦੱਸ, ਕਿਹੜੀ ਜ਼ਿੰਮੇਵਾਰੀ ਤੋਂ ਭੱਜਿਆ ਮੈਂ? ਮੈਂ ਕਿਹੜੀ ਕਮੀ ਛੱਡੀ ਹੈ ਤੇਰੇ ਲਈ? ਏਸੀ ਦੀ ਗੱਲ ਕਰਦੀ ਆ ਨਾ ਤੂੰ? ਠੀਕ ਆ, ਕੋਈ ਗੱਲ ਨਹੀਂ ਮੰਮੀ। ਇਹੀ ਏਸੀ ਨਾ ਤੇਰੇ ਘਰ ਜਾਣ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚਿਆ ਹੋਊਗਾ, ਫਿਕਰ ਨਾ ਕਰ।
ਲੈ ਦੱਸ, ਹੁਣ ਚੰਗੀ ਰਹਿ ਗਈ ਤੂੰ? ਭਰਾ ਤਾਂ ਪਿਓ ਬਣ ਗਿਆ, ਪਰ ਤੂੰ ਨਾ ਭੈਣ ਬਣ ਸਕੀ। ਧੀਏ, ਚੀਜ਼ਾਂ ਨਾਲ ਨਹੀਂ ਪਰਿਵਾਰ ਬਣਦਾ, ਆਪਣੇ ਰਿਸ਼ਤਿਆਂ ਨੂੰ ਸਾਂਭ, ਰਿਸ਼ਤਿਆਂ ਨਾਲ ਪਰਿਵਾਰ ਬਣਦੇ ਐ।
ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ। ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।